ਡਿਫਿਕਲਟ ਹੋਏਗਾ ਕਿਉਂਕਿ ਫਿਲਹਾਲ ਅਜੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਪ੍ਰੀਲੀਮਿਨਰੀ ਸਟੇਜ ਤੇ ਹੈ ਲੇਕਿਨ ਇਹ ਦਿਨ 3.5 ਦਿਨ ਵਿੱਚ ਇੰਨਾ ਕੁ ਪਤਾ ਲੱਗਿਆ ਕਿ ਤਿੰਨ ਕੁ ਮਹੀਨੇ ਤੋਂ ਇਹ ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀਗੇ ਕਿੰਨੇ ਕੇ ਬ੍ਰੇਨਵੋਸ਼ ਸੀਗੇ ਵੈਦਰ ਦੇ ਵਰ ਪਾਰਟ ਆਫ ਦਿਸ ਲਾਰਜ ਔਰਗੇਨਾਈਜ਼ਡ ਔਰਗੇਨਾਈਜ਼ਡ ਕ੍ਰਾਈਮ ਨੈਟਵਰਕ ਬਟ ਇਟ ਇਜ਼ ਡਿਫਿਕਲਟ ਟੂ ਸੇ ਐਟ ਦਿਸ ਪੁਆਇੰਟ ਆਫ ਟਾਈਮ ਜਿਵੇਂ ਮੈਂ ਤੁਹਾਨੂੰ ਕਿਹਾ ਪੰਨੂ ਦੇ ਡਾਇਰੈਕਟ ਕੰਟਰੈਕਟ 'ਚ ਨਹੀਂ ਸੀਗੇ ਬੰਦੇ ਇਹ ਕੁਝ ਮੀਡਲਮੈਨ ਸੀਗੇ ਉਹਨਾਂ ਦੇ ਕੰਟਰੈਕਟ ਦੇ ਵਿੱਚ ਸੀਗੇ ਦੇਖੋ ਦੋਨੋਂ ਚੀਜ਼ਾਂ ਹੈਗੀਆਂ ਭਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਆਈ ਊਡ ਸੇ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸਭ ਨੂੰ ਜਿਹੜਾ ਹੈਗਾ ਡੋਮਿਨੇਟ ਕਰਦੀ ਹੈ ਇਹ ਇਹ ਅਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਕਾਰਡਸ ਤੋਂ ਪਤਾ ਲੱਗੇ ਪ੍ਰੋਫਾਈਲ ਜਿਹੜਾ ਸੁਖਬੀਰ ਹੈ ਉਹ 32 ਸਾਲ ਦਾ ਹੈਗਾ ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈਗਾ ਔਰ ਜਿਹੜਾ ਇਹਦੇ ਨਾਲ ਦਾ ਹੈਗਾ ਅਫਤਾਰ ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਚਰ ਦਾ ਕੰਮ ਕਰਦਾ ਇਹਨਾਂ ਕੋਲੋਂ ਇਹਨਾਂ ਕੋਲੋਂ 4 4 ਮੋਬਾਈਲ ਫੋਨ ਮਿਲੇ ਜਿਸ ਦੇ थ्रू ਇਹਨਾਂ ਨੇ ਜਿਵੇਂ ਡਾਇਰੈਕਸ਼ਨਾਂ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ ਜਿਸ ਦੇ ਉੱਤੇ ਕਵਰੇਜ ਸੀਗੀ ਸਾਰੀ ਵਾਰਦਾਤ 'ਚ ਉਹ ਅਸੀਂ ਰਿਕਵਰ ਕੀਤਾ ਇਹਨਾਂ ਦੀ ਕ੍ਰਿਮਿਨਲ ਬੈਕਗ੍ਰਾਉਂਡ ਹੈ ਜਿਹੜੇ ਜਿਵੇਂ ਮੋਰਾਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ ਇਹੀ ਫਿਲਹਾਲ ਸਾਹਮਣੇ ਆਇਆ ਹੈ ਸਰ ਕਿੰਨੇ ਪੈਸੇ ਨੇ ਉਹ ਫਾਈਨੈਂਸ਼ੀਅਲ ट्रांजੈਕਸ਼ਨ ਜਿਹੜੀ ਹੈਗੀ ਉਹ ਅਸੀਂ ਅਜੇ ਇਨਵੈਸਟਿਗੇਟ ਕਰ ਰਹੇ ਹਾਂ ਸਿਰਫ ਕਿ ਕਿੱਥੇ ਕਿੱਥੇ ਹਰ ਇੱਕ ਮਾਚ ਜੇ ਸਿਰਫ ਉਹ ਕੀ ਬੋਲਦੇ ਇਸ ਕੀ ਬੋਲਦੇ ਇਹ ਵੀ ਹੋচ্ছে ਕਿ ਕਿਹਨਾ ਦੇਖੋ ਪਰਟੀਕੂਲਰ ਚੇਨ ਜਿਹੜੀ ਬਣੀ ਹੈ ਕਿੱ데 ਰੂਟਾਂ ਦੇ ਚੱਲ ਦੇਖੋ ਇਹ ਦੋ ਬੰਦੇ ਫਿਗਰ ਹੋਏ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ ਚ ਕੀਤੀ ਹੈ ਜਿਹੜੀ ਹਿਮਾਚਲ ਵਾਲੀ ਤੁਸੀਂ ਵਾਰਦਾਤ ਕਹਦੇ ਹੋ ਉਹ ਜਦ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਕੁਝ ਸਟਾਫ ਨਹੀਂ ਕਰਦੇ ਉਦੋਂ ਤੱਕ ਨਹੀਂ ਕਲੀਅਰ ਹੋਣਾ। ਦੇਖੋ ਗੁਰਪਤਵੰਨ ਪਰੰਤੂ ਜਿਹੜਾ ਹੈਗਾ ਡਿਕਲੇਰਡ ਟੈਰਰਿਸਟ ਹੈ ਬਾਏ ਗਵਰਨਮੈਂਟ ਆਫ ਇੰਡੀਆ ਠੀਕ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਬੇਨ ਪਾਸ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ

ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋਊਗਾ। ਇੱਕ ਜਿਦੂ ਇਕਾਦੂ ਕਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਉਹਦੇ ਵਿੱਚ ਅਸੀਂ ਸਾਡੀ ਟੀਮ ਨੇ ਜਿਹੜਾ ਹੈਗਾ ਆਈ ਥਿੰਕ 4 ਡੇਜ਼ ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਸੈਂਟਰਲ ਇਜੈਂਸੀ ਦਾ ਟਾਈਪ ਹੈ ਜਦ ਸੈਂਟਰਲ ਏਜੰਸੀ ਨਾਲ ਕਮਿਸ਼ਨਰ ਆਈਐਫ ਹੁੰਦਾ ਜੀ ਇਹਦਾ ਕੋਆਰਡੀਨੇਟਡ ਅਪਰੋਚ ਹੈ। ਜਦੋਂ ਇਹ ਸਾਰਾ ਦੇਖੋ ਇਹ ਹੈੱਡਕ quarters ਲੈਵਲ ਤੇ ਸੀਨੀਅਰ ਆਫਿਸਰਸ ਦੇ ਲੈਵਲ ਤੇ ਹੁੰਦਾ ਹੈ ਜਿਹੜੀ ਕੋਆਰਡੀਨੇਸ਼ਨ ਮੀਟਿੰਗਸ ਔਰ ਚੇਂਜ ਆਫ ਇਨਫੋਰਮੇਸ਼ਨ ਮੀਡਲ men ਹੋਣਾ ਅਸੀਂ ਅਸੀਂ ਬੜੀ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ ਕੁਝ ਨਾਮ ਫਿਗਰ ਹੋਏ ਹਨ ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ ਉਹ ਨਾਮ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ ਦੋ ਬੰਦੇ ਜਿਹੜੇ ਸੀਗੇ ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ ਉੱਥੋਂ ਹੀ ਆਪਰੇਟ ਕਰਦੇ ਆ ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਿਆ ਹੈ ਨਾ ਫੋਰਨ ਸੋਇਲ ਤੋਂ ਆਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ ਇੱਥੋਂ ਦੇ ਲੋਕਲ ਬੰਦੇ ਫੜੇ ਜਾਂਦੇ ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ ਕੋ ਫੋਰਨ ਜੋ ਟੈਕਨੋਲੋਜੀ ਇਟਸ ਅ ਵੈਰੀ ਕੰਪਲੈਕਸ ਪ੍ਰੋਸੈਸ ਐਕਸਟਰਡੀਸ਼ਨ ਹੈ ਜਾਂ ਹੋਰ ਹੈ ਤਾਂ ਉਹਦੇ ਥੋੜਾ ਟਾਈਮ ਲੱਗਦਾ ਲੇਕਿਨ ਉਹਦੇ ਵਿੱਚ ਵੀ ਜਿਹੜਾ ਆ ਕੇ ਫੜ ਕੇ ਬੰਦੀ ਬੜੀ ਇਹ ਮੁੱਢਲੀ ਸਟੇਜ ਤੱਕ ਫੀਸਰ ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਬੜੇ ਅਰਲੀ ਮਾਰਨਿੰਗ ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਗਏ ਸਾਬ੍ਹ ਜੀ ਅਨਮੈਰਿਡ ਹੈ ਸੀ ਕਰ ਲਈ ਅਨਲਿਸਿਸ ਹਾਂ ਜੀ ਹਾਂ ਜੀ ਮਾਈਕਾ ਲਓ ਸੈਰਿੰਗ ਵੀ ਕੋਲ ਬੈਠਾ ਜੀ 31 ਮਾਰਚ 2025 ਨੂੰ ਪਿੰਟ ਕੰਗਲ थाना ਫਿਲੌਰ ਦੇ ਵਿੱਚ ਅ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਡਾਕਟਰ ਅਨਵੇਦਕਰ ਸਾਹਿਬ ਦੇ ਸਟੈਚੂ ਨੂੰ ਜਿਹੜਾ ਹੈਗਾ ਉਹਦੇ ਵਿੱਚ ਉੱਤੇ ਗ੍ਰਾਫਿਟੀ ਔਰ ਆਬਜੈਕਟਨੇਬਲ ਕੰਟੈਂਟ ਲਿਖਿਆ ਉਹਦੇ ਵਿੱਚ ਅਸੀਂ ਇਮੀਡੀਏਟਲੀ 299 113 ਬੀਐਨਐਸ ਚ ਅਰਜ਼ੀ ਦਰਜ ਕੀਤਾ ਔਰ ਅੱਜ अर्ਲੀ ਮਾਰਨਿੰਗ ਬੇਸਡ ਔਨ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਉਹਦੇ ਵਿੱਚੋਂ ਜਿਹੜਾ ਮੇਨ ਕਲਪਰੇਟ ਹੈਗਾ ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ ਪੀਐਸ ਨਗੋਦਰ ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ ਉਹ ਵੀ ਨੂਰਪੁਰ ਚੱਠੇ ਦਾ ਹੈਗਾ ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹਨ ਇਸ ਦੇ ਨਾਲ ਹੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ ਉਹਦੇ ਵਿੱਚ ਇਹਨਾਂ ਨੇ ਫਰਵਰੀ 2025 'ਚ ਨਿਕੋਦਰ ਇੱਕ ਸਕੂਲ ਦੇ ਉੱਤੇ ਗ੍ਰਾਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨ ਲਿਖੇ ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਹਰਾਂਵਾਲੀ ਜ਼ਿਲ੍ਹਾ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਬੂਟਾ ਮੰਡੀ ਜਲੰਧਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤੂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਪੁਲਿਸ ਦੀ ਮੁਸਤਦੀਦਿ ਕਾਰਨ ਇਹ ਨਹੀਂ ਹੋ ਸਕੀ ਵਾਰਦਾ ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਕੁਝ ਤਾਜ ਕਰਾਂਗੇ ਦੋ ਬੰਦੇ ਸਾਨੂੰ ਹੋਰ ਫਿਕਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀ ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੋਜੀਕਲ ਅਟੈਕ ਤੱਕ ਲੱਗੇ ਜਾ। ਪਤਾ ਲੱਗ ਕਿ ਕਿਸ ਸੀਸੀਟੀਵੀ ਸਾਉਂਡ ਆਈ ਹੋਵੇ ਕਿ ਕਿੰਨੇ ਕਿ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰ ਦਾ ਨੂੰ ਅੰਜਾਮ ਦਿੱਤਾ। ਦੇਖੋ ਜਿਹੜੀ ਜਿਹੜੀ ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਕੌਂਸੇ ਹੈ 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫਾਲੋ ਕਰਕੇ ਇਹਨਾਂ ਨੂੰ ਫੜਿਆ ਗਿਆ ਬੇਸਡ ਔਨ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹ ਪਤਾ ਲੱਗੇ ਕਿ 3 3.5 ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਉਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਇੰਜਾਮ ਦੇਣਾ ਸੀ ਸਰ ਇਹਨਾਂ ਦਾ ਸਾਫਟਾ ਕਿੱਦਾਂ ਬਣਦਾ ਕਿੱਦਾਂ ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈਗੇ ਹਜੇ ਬੜੇ ਮੁੱਢਲੀ ਸਟੇਜ ਤੇ ਹੈਗੇ ਸਾਰੇ ਜਿਹੜੇ ਕੁਐਸਚਨਸ ਹੈ ਅੱਜ ਅਸੀਂ ਵੱਤ ਕਿ ਕਿਉਂਕਿ ਇਸ ਜੂਆਪਾ ਲੱਗਿਆ ਹੋਇਆ ਸਾਨੂੰ ਰਿਮਾਂਡ ਕਾਫੀ ਪੰਨਾ ਹੈਗਾ ਉਹਦੇ ਵਿੱਚ ਕੁਐਸਚਨਸ ਕਲੀਅਰ ਹੋ ਜਾਣਗੇ ਸਰ ਇਹ ਲੋਕ ਕਿਉਂਕਿ ਕਿਹੜੇ ਹੋਏ ਜਿਹੜਾ ਇੱਕ ਹੀ ਵਾਰਦਾਤ ਦੱਸੀ ਬਹੁਤ ਨਹੀਂ ਰਾਤ ਕਰਕੇ ਚੱਲ ਜਾਂਦੇ ਸੀਗੇ ਤੇ ਕਾਹਤ ਜਿਹੜਾ ਕ੍ਰਿਟੀਕਲ ਸੇਮ ਵਾਰ ਦਾ ਸੇਮ ਵੀਕਲੀ ਯੂਜ਼ ਕਰ ਰਹੇ ਸੀਗੇ ਮੋਬਾਈਲ ਫੋਨ ਦੀ ਸੇਮ ਯੂਜ਼ ਕਰ ਰਹੇ ਸੀ ਔਰ अर्ਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ ਸੁੰਸਾਨ ਹੈ ਤਾਂ ਉਦੋਂ ਹੀ ਵਾਰਦਾਤ ਦਾ ਅੰਜਾਮ ਹੋਇਆ ਜਿਹੜੇ ਇਹਨਾਂ ਕੋਲ ਮੋਬਾਈਲ ਮਿਲੇ ਨਹੀਂ ਜਿੱਦਨੇ ਦੇ ਅੰਦਰ ਵੀ ਹਿੰਡਰ ਬਾਹਰ ਬੈਠੇ ਨੇ ਉਹਨਾਂ ਨੇ ਕਿਸੇ ਪਾਰਟਿਕੂਲਰ ਐਪ ਦੇ ਜਿਹੜੇ ਸੀ WhatsApp ਸੀ Instagram ਸੀ ਜਾਂ ਦੇਖੋ ਮੋਬਾਈਲ ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕੰਕਲੂਜਨ ਤੇ ਪਹੁੰਚਾਂਗੇ ਦੇਖੋ ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡਾਟਾ ਲਾ ਐਨਫੋਰਸਮੈਂਟ ਏਜੰਸੀਜ਼ ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਤਾਂ ਕਿ ਮਤਲਬ ਈਵੇਡ ਕਰ ਸਕਣ ਉਹ ਅੰਮ੍ਰਿਤਸਰ ਵਾਲੇ ਇਨਸੀਡੈਂਟ ਜਿਹਦਾ ਨਾ ਅਜੇ ਤੱਕ ਕੋਈ ਇਹਦਾ ਕਨੈਕਸ਼ਨ ਆਇਆ ਨਹੀਂ ਪਹਿਲਾਂ ਖਟਾਵਾਂ ਨੂੰ ਲਾਉਂਦਾ ਗਿਆ ਸੀ ਤੁਸੀਂ ਦੇਖ ਰੱਖ ਮਾਰ ਕੇ ਤੇ ਵੀ ਤਲਾਵ ਵਾਲਾ ਮੰਦਿਰ ਵਾਲੀ ਅਜੇ ਨਹੀਂ ਫਿਗਰ ਹੋਈ ਜੀ ਦੇਖੋ ਦੇ ਹੈਵ ਐਸਕੇਲੇਟਡ ਇਟ ਟੂ ਪੰਤੂਡ ਐਂਡ ਦਿਸ ਥਿੰਗ ਇਨੀਸ਼ੀਅਲੀ ਦੇ ਮਾਈਟ ਹੈਵ ਬਿਗਨ ਵਿਦ ਨਾਰਾ ਲਿਖਣਾ ਕਾਲਿਸਤਾਨ ਸਿਧਾਬਾਦ ਐਂਡ ਆਲ ਉਸ ਤੋਂ ਬਾਅਦ ਐਸਕੇਲੇਟ ਕਰ ਰਹੇ ਸੀ ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਾਇਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਇਹਨੂੰ ਵੱਡਾ ਕ੍ਰਾਈਮ ਕਲੈਂਪ ਦੀ ਕੋਸ਼ਿਸ਼ ਕਰਦਾ ਲੱਗਦਾ ਕਿ ਸਾਰੇ ਐਂਟਰਪ੍ਰੀਜ਼ ਪਸੰਦੇ ਨਾਲ ਹੀ ਜੁੜਿਆ ਹੋਇਆ ਹੈ ਚਾਰ ਪੰਜ ਦੇ ਇਸ ਬੇਸੀ ਨਹੀਂ ਬਿਲਕੁਲ ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਦਿਸ ਦਿਸ ਇਜ਼ ਡਾਇਰੈਕਟਲੀ ਲਿੰਕਡ ਵਿਦ ਪੰਨੂ ਜਿਨੇ ਉਹਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ 14 ਅਪ੍ਰੈਲ ਤੱਕ ਤੁਸੀਂ ਕੀ ਇਹਨਾਂ ਨੇ ਕੰਮ ਨਹੀਂ ਸੀ ਕੀਤਾ ਲੇਕਿਨ ਇਹਨਾਂ ਨੂੰ ਫੜ ਲਿਆ ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਆਪਾਂ ਗੱਲ ਕਰੀਏ ਮਿਸ ਗਾਈਡਡ ਵੀ ਹੈਗੇ ਆ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਦਾ ਸਿਰਫ ਦੋ ਜਣੇ ਉਹਨਾਂ ਦੇ ਨਾਲ ਹੋਣ ਕੀ ਹੈ ਇਹ ਦੋ ਜਣੇ ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਇਹ ਫਿਰ ਅਕੈਪ